ਇਸ ਵੀਡੀਓ ਦੇ ਵਿੱਚ ਧੰਨਵਾਦ ਆ। ਤੇ ਆਪਾਂ ਅੱਜ ਗੱਲ ਕਰਨੀ ਆ, ਤੁਸੀਂ ਥੰਬਨੇਲ ਪੜ੍ਹਿਆ ਹੋਣਾ ਵੀ ਤੁਸੀਂ ਓਨਾ ਚਿਰ ਪੱਕੇ ਨਹੀਂ ਹੋ ਸਕਦੇ ਜਿੰਨਾ ਚਿਰ ਆਪਾਂ ਨੂੰ ਇੱਥੇ ਕੋਈ ਵੀ ਕਾਗਜ਼ ਪੱਤਰ ਇਦਾਂ ਦਾ ਨਹੀਂ ਮਿਲਦਾ। ਇਟਲੀ ਦੇ ਵਿੱਚ ਤੁਸੀਂ ਚਾਹੇ ਦਸ ਸਾਲ ਰਹੀ ਚੱਲੋ, ਚਾਹੇ ਪੰਜ, ਚਾਹੇ ਵੀਹ ਸਾਲ ਵੀ ਰਹੀ ਚੱਲੋ, ਇਲੀਗਲ ਤੌਰ ਤੇ ਲੋਕ ਲੋਕ ਛਿਪ ਕੇ ਕਿੱਥੇ ਮਰਜ਼ੀ ਰਹਿ ਲਓ, ਪਰ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੈਗੀ ਨਹੀਂ ਆਉਂਦੀ, ਅਗਰ ਕੋਈ ਬੰਦੇ ਰੱਖਣ ਵਾਲੇ ਹੋਣ ਤਾਂ। ਪਹਿਲੀ ਗੱਲ ਤਾਂ ਇਹ, ਅਗਰ ਬੰਦਾ ਪੰਜ ਸਾਲ ਵੀ ਇੱਥੇ ਰਹਿੰਦਾ, ਕੋਈ ਭੇਡਾਂ ਬੱਕਰੀਆਂ ਦਾ ਕੰਮ ਕਰਦਾ, ਸਿਰਫ ਉਹਨੇ ਖੇਤਾਂ ਜੰਗਲਾਂ ਵਿੱਚ ਹੀ ਰਹਿਣਾ, ਤੇ ਉੱਥੇ ਤਾਂ ਬੰਦਾ ਪੰਜ ਸੱਤ ਸਾਲ ਹੀ ਨਿਕਲ ਜਾਂਦੇ, ਨਹੀਂ ਪਤਾ ਲੱਗਦਾ। ਜਿਹੜੇ ਬੰਦਿਆਂ ਦਾ ਕੋਈ ਸੁਪਨਾ ਨਹੀਂ ਹੁੰਦਾ, ਜਿਹੜੇ ਬੰਦਿਆਂ ਦਾ ਕੋਈ ਲੈਣ ਦੇਣ ਬਾਹਲਾ ਨਹੀਂ ਹੁੰਦਾ, ਜਿਹੜੇ ਬੰਦੇ ਨੂੰ ਇਹ ਹੁੰਦਾ ਵੀ ਮੈਂ ਇਕੱਲਾ ਹੀ ਆ, ਮੈਂ ਕਿੱਥੇ ਜਾਣਾ ਹੁਣ, ਕੀ ਕਰਨਾ, ਬਸ ਇੱਥੇ ਰਹੋ, ਆਪਦੀ ਜ਼ਿੰਦਗੀ ਉੱਥੇ ਕੱਢ ਦਿੰਦੇ ਆ। ਜ਼ਿਆਦਾਤਰ ਉਹ ਕੁਝ ਕੁ ਉਮਰ ਤੋਂ ਗੁਜ਼ਰ ਚੁੱਕੇ ਹੁੰਦੇ ਆ, ਉਮਰ ਜ਼ਿਆਦਾ ਹੋ ਜਾਂਦੀ ਉਹਨਾਂ ਦੀ, ਉਹ ਫਿਰ ਉੱਥੇ ਹੀ ਰਹਿੰਦੇ ਆ ਜਿਹੜੇ ਪੁਰਾਣੇ ਬੰਦੇ ਹੁੰਦੇ ਆ। ਜਿਹੜੇ ਹੈਗੇ ਨੇ ਮੁੰਡੇ, ਤਾਂ ਉਹਨਾਂ ਨੂੰ ਇਹ ਚੀਜ਼ ਕਰਨ ਦੀ ਨਹੀਂ ਜ਼ਰੂਰਤ ਹੈਗੀ ਵੀ ਚੱਲ ਇੱਥੇ ਹੀ ਕੰਮ ਕਰਨਾ ਆਪਾਂ ਪੱਕੇ। ਦੁਨੀਆਂਦਾਰੀ ਘੁੰਮਣੀ ਆ ਤੇ ਦੁਨੀਆ ਦੇ ਵਿੱਚ ਘੁੰਮ ਕੇ ਤੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਕੇ ਸਾਨੂੰ ਗੱਲਾਂ ਪਤਾ ਲੱਗਦੀਆਂ ਨੇ ਪੇਪਰਾਂ ਬਾਰੇ ਜਾਂ ਇੱਥੇ ਦੇ ਰੂਲ ਨੇ ਜਿਹੜੇ ਨਿਯਮ ਨੇ ਉਹਨਾਂ ਬਾਰੇ। ਤੇ ਆਪਾਂ ਇੱਕ ਜਗ੍ਹਾ ਦੇ ਉੱਤੇ ਕੰਮ ਕਰਕੇ ਕਹੀ ਜਾਏ ਵੀ ਬਸ ਵੀ ਆਪਾਂ ਹੁਣ ਇੱਥੇ ਪੱਕੇ ਹੀ ਆ। ਹਾਂ, ਤੁਸੀਂ ਇਹ ਸੋਚੋ ਵੀ ਅਸੀਂ ਇੱਥੋਂ ਨਿਕਲਣਾ ਤੇ ਇੱਥੇ ਇੱਥੇ ਰਹਿ ਕੇ ਅਸੀਂ ਕਰਜ਼ਾ ਲਾਹੁਣਾ ਆਪਣਾ ਕੋਈ ਵੀ। ਤੇ ਜਿਹੜਾ ਮੇਨ ਕੰਮ, ਜਦੋਂ ਅਸੀਂ ਪੇਪਰਾਂ ਦੇ ਵਿੱਚ ਇੱਥੇ ਲੀਗਲ ਹੁੰਨੇ ਆ, ਜਿਹਦੇ ਕਰਕੇ ਮੇਨ ਗੱਲ ਮੈਂ ਦੱਸਣ ਲੱਗਿਆ, ਲੀਗਲ ਹੁੰਨੇ ਆ ਵੀ ਆਪਣਾ ਜਿਹੜਾ ਪਾਸਪੋਰਟ ਦਾ ਹਿਸਾਬ ਆ ਜਿਹੜਾ ਗਿਣਿਆ ਜਾਂਦਾ, ਦਿਨ ਗਿਣੇ ਜਾਂਦੇ ਨੇ, ਉਹ ਜਿੰਨਾ ਚਿਰ ਤੁਹਾਡੇ ਕੋਲ ਇੱਥੇ ਇਟਲੀ ਦੇ ਕੋਈ ਵੀ ਪੱਕਾ ਪੇਪਰ ਨਹੀਂ ਹੈਗਾ, ਤੁਹਾਡਾ ਮੇਨ ਐਡਰੈਸ ਘਰ ਨਹੀਂ ਹੈਗਾ ਕਿਰਾਏ ਤੇ, ਜਾਂ ਜਿੱਦਾਂ ਤੁਹਾਡਾ ਆਪਣਾ ਕਹਿ ਦਈਏ ਜਾਂ ਕਿਰਾਏ ਤੇ ਕਹਿ ਦਈਏ, ਤੁਹਾਡਾ ਮੇਨ ਆਪਣਾ ਨਾਮ ਨਹੀਂ ਚੜ੍ਹਿਆ ਕਿਸੇ ਦੇ ਘਰ ਦੇ ਉੱਤੇ, ਓਨਾ ਚਿਰ ਤੁਸੀਂ ਇੱਥੇ ਗਿਣਤੀ 'ਚ ਨਹੀਂ ਗਿਣੇ ਜਾਂਦੇ, ਹੈ ਨਾ। ਜਦੋਂ ਬੰਦੇ ਕੋਲੇ ਦੋ ਚਾਰ ਪੇਪਰ ਇੱਥੇ ਬਣ ਜਾਂਦੇ ਨੇ, ਜਿਹੜੇ ਪਰਮੈਸੋ ਦੀ ਸੰਜੋਰਨੋ ਸਭ ਤੋਂ ਮੇਨ ਤੇ ਘਰ ਦਾ ਐਡਰੈਸ ਰੈਜ਼ੀਡੈਂਸ ਹੋ ਗਿਆ, ਉਹ ਬਣ ਜਾਂਦਾ, ਤੇ ਦੋ ਤਿੰਨ ਚੀਜ਼ਾਂ ਹੋਰ ਹੁੰਦੀਆਂ ਨੇ, ਜਦੋਂ ਉਹ ਬਣ ਜਾਂਦੀਆਂ ਨੇ ਫਿਰ ਤੁਹਾਡੇ ਦਿਨ ਨੇ ਜਿਹੜੇ ਪਾਸਪੋਰਟ ਦੇ ਉਹ ਸ਼ੁਰੂ ਹੋ ਜਾਂਦੇ ਨੇ। ਤੇ ਹਾਂ, ਮਿਲਦਾ ਕਿਵੇਂ ਆ ਪੰਜ ਸਾਲ ਬਾਅਦ, ਦਸ ਸਾਲ ਬਾਅਦ, ਉਹ ਵੱਡੀਆਂ ਬਾਅਦ ਦੀਆਂ ਗੱਲਾਂ, ਪਰ ਸਭ ਤੋਂ ਪਹਿਲਾਂ ਇੱਥੇ ਬੰਦਾ ਸਰਕਾਰ ਦੀ ਨਿਗਾਹ 'ਚ ਲਿਖਤੀ ਤੌਰ 'ਤੇ ਬੰਦਾ ਇੱਥੇ ਰਹਿੰਦਾ ਹੋਣਾ ਚਾਹੀਦਾ। ਉੱਦਾਂ ਚਾਹੇ ਬੰਦਾ ਦਸ ਸਾਲ ਰਹੀ ਜਾਵੇ ਤਾਂ ਬੰਦਾ ਕਦੇ ਵੀ ਪੱਕਾ ਨਹੀਂ ਹੋ ਸਕਦਾ। ਪੱਕਾ ਹੋਊਗਾ ਜਾਂ ਤਾਂ ਉਹਦੇ ਕੋਲੇ ਸੰਜੋਰਨੋ ਆ ਤਾਂ ਉਹਦਾ ਪੱਕਾ ਹੀ ਪੱਕਾ, ਫਿਰ ਵੀ ਉਹ ਵੀ ਆਪਾਂ ਨੇ ਨਵੀਂ ਕਰਾਉਣੀ ਹੁੰਦੀ ਆ ਸਾਲ ਬਾਅਦ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਜਿੰਨੇ ਸਾਲ ਦੀ ਵੀ ਮਿਲੀ ਹੁੰਦੀ ਕਿਸੇ ਨੂੰ। ਤੇ ਕਈਆਂ ਨੂੰ ਘੱਟ ਸਮਾਂ ਮਿਲਦਾ, ਕਈਆਂ ਨੂੰ ਜ਼ਿਆਦਾ ਸਮਾਂ ਮਿਲਦਾ। ਤੇ ਉਰੇ ਜਿਨ੍ਹਾਂ ਨੂੰ ਦਸ ਪੰਦਰਾਂ ਸਾਲ ਵੀ ਹੋ ਗਏ, ਉਹ ਵੀ ਆਪਣੇ ਆਪ ਨੂੰ ਕੱਚੇ ਮੰਨਦੇ ਆ ਵੀ ਅਸੀਂ ਵੀ ਹਜੇ ਕੱਚੇ ਹੀ ਆ, ਕੋਈ ਪੱਕੇ ਨਹੀਂ, ਕਿਉਂਕਿ ਦੁਬਾਰਾ ਡਾਕੂਮੈਂਟ ਨੇ ਜਿਹੜੇ ਰੀਨਿਊ ਕਰਾਉਣੇ ਪੈਂਦੇ ਆ। ਸੰਜੋਰਨੋ ਦਾ ਸਮਾਂ ਜਿਹੜਾ ਪੇਪਰਾਂ ਦਾ ਲੰਘ ਜਾਂਦਾ ਤੇ ਦੁਬਾਰੇ ਫਿਰ ਉਹਨਾਂ ਤੋਂ ਇਜਾਜ਼ਤ ਲੈਣੀ ਪੈਂਦੀ ਆ। ਇੱਥੇ ਦੇ ਕੁਛ ਇੱਦਾਂ ਦੇ ਰੂਲ ਨੇ, ਆਪਣੇ ਪੰਜਾਬ ਦੇ ਵਿੱਚ ਇੱਦਾਂ ਦਾ ਕੁਛ ਵੀ ਹੈ ਨਹੀਂ ਗਾ।
ਹੈ ਨਾ। ਪਰ ਆਪਣਾ ਜਿਹੜਾ ਪੰਜਾਬ ਆ ਉਹ ਚਲੋ ਹਜੇ ਵੱਖ ਹੈ, ਦੇਸ਼ ਹੁੰਦਾ ਸੀਗਾ, ਹੌਲੀ ਹੌਲੀ ਦੇਸ਼ ਬਣ ਜੂਗਾ। ਅਤੇ ਜਿਹੜੀ ਮੇਨ ਗੱਲ ਆ, ਇੱਥੇ ਦੇ ਜਿਹੜੇ ਰੂਲ ਨੇ ਪੈਸੇ ਨੂੰ ਲੈ ਕੇ ਉਹ ਸਭ ਵਧੀਆ ਨੇ। ਅਤੇ ਕਈ ਜਗ੍ਹਾ 'ਤੇ ਲੋਕ ਧੱਕਾ ਕਰਦੇ ਆ, ਘੱਟ ਪੈਸੇ ਦਿੰਦੇ ਆ, ਪੰਜਾਬੀ ਪੰਜਾਬੀ ਦੀ ਲੱਤ ਖਿੱਚਦਾ, ਆਪ ਜ਼ਿਆਦਾ ਮੂਹਰੋਂ ਪੈਸੇ ਲੈਂਦੇ ਆ ਅਤੇ ਅਗਲੇ ਬੰਦੇ ਨੂੰ ਘੱਟ ਪੈਸੇ ਦਿੰਦੇ ਆ। ਆਪ ਸੱਤਰ ਰੁਪਏ ਲੈ ਲਏ, ਸੱਠ ਯੂਰੋ ਦਿਹਾੜੀ ਲੈ ਲਈ ਤਾਂ ਅੱਗੇ ਨੂੰ ਤੀਹ ਦਿੰਦੇ ਆ, ਪੈਂਤੀ ਦਿੰਦੇ ਆ। ਅਤੇ ਚਲੋ ਉਹ ਤਾਂ ਪੈਸਾ ਬੰਦੇ ਨਾਲ ਨਿਕਲ ਹੀ ਜਾਣਾ ਹੁੰਦਾ ਹੈ ਨਾ, ਜਿੰਨਾ ਵੀ ਬੰਦਾ ਪੈਸਾ ਖਾਂਦਾ ਉਹ ਇੱਕ ਨਾ ਇੱਕ ਦਿਨ ਬਿਮਾਰੀ 'ਤੇ ਜਾਂ ਕਿਸੇ ਇੱਧਰ ਉੱਧਰ ਕੰਮਾਂ 'ਚ ਲੱਗ ਜਾਂਦਾ ਹੁੰਦਾ। ਇਸ ਕਰਕੇ ਇਹ ਚੀਜ਼ ਵੀ ਆਪਾਂ ਤੋਂ ਸਿੱਖ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਆਪਾਂ ਆਪਣੇ ਦਿਮਾਗ ਦੇ ਵਿੱਚ ਇਮਾਨਦਾਰੀ ਰੱਖੀਏ, ਵੀ ਆਪਾਂ ਆਪਣੇ ਦਿਮਾਗ 'ਚ ਇਹ ਰੱਖੀਏ ਵੀ ਆਪਾਂ ਕਿਸੇ ਦਾ ਵੀ ਇੱਕ ਰੁਪਈਆ ਨਹੀਂ ਖਾਣਾ, ਕਿਉਂਕਿ ਔਖੇ ਬਹੁਤ ਨਿਕਲਦੇ ਆ। ਆਪਾਂ ਆਪਣਾ ਸਿੱਖ ਇਤਿਹਾਸ ਨੂੰ ਪੜ੍ਹ ਸਕਦੇ ਹਾਂ, ਠੀਕ ਆ। ਜੇ ਗੰਗੂ ਵਰਗਿਆਂ ਦਾ ਕੀ ਹਾਲ ਹੋਇਆ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦੇ ਸੀਸ 'ਤੇ ਰੇਤਾ ਪਾਇਆ, ਉਹਨਾਂ ਦਾ ਕੀ ਹਾਲ ਹੋਇਆ। ਅਤੇ ਇਹ ਲੋਕ ਨੇ ਨਾ ਜਿਹੜੇ ਜੋ ਕੰਮ ਕਰਦੇ ਆ, ਉਹਨਾਂ ਦਾ ਨਤੀਜਾ ਜਾਂ ਤਾਂ ਉਹਨਾਂ ਦੇ ਪੁੱਤ ਭੁਗਤਦੇ ਆ, ਪੋਤੇ ਭੁਗਤਦੇ ਆ, ਜਾਂ ਉਹ ਆਪ ਭੁਗਤ ਲੈਂਦੇ ਆ ਉਸ ਉਮਰ ਦੇ ਵਿੱਚ ਰਹਿ ਕੇ, ਅਤੇ ਉਹ ਤੁਹਾਨੂੰ ਮਿਲ ਹੀ ਜਾਣਾ ਸਾਰਾ ਕੁਛ। ਅੱਛਾ, ਇਹ ਗੱਲ ਹੋਰ ਪਾਸੇ ਨੂੰ ਚਲੇ ਗਈ। ਅਤੇ ਸਾਰੀਆਂ ਚੀਜ਼ਾਂ ਤੁਸੀਂ ਨੋਟ ਕਰਕੇ ਰੱਖਣੀਆਂ, ਕਿਹੜਾ ਬੰਦਾ ਕਿੱਥੇ ਕਿਵੇਂ ਕੰਮ ਕਰਦਾ ਅਤੇ ਕਿਹੜਾ ਬੰਦਾ ਕਿੱਥੇ ਕਿੰਨੇ ਪੈਸੇ ਲੈਂਦਾ, ਕਿਹੜਾ ਬੰਦਾ ਕਿਹੜੇ ਕੰਮ 'ਤੇ ਕਿਹੜੇ ਘਰ 'ਚ ਕਿਵੇਂ ਰਹਿੰਦਾ, ਰਹਿਣ ਸਹਿਣ ਕਿੰਨੇ ਬੰਦੇ ਰਹਿੰਦੇ ਆ। ਜੇ ਤੁਸੀਂ ਕੰਮ ਚੇਂਜ ਕਰਨਾ, ਇਹ ਚੀਜ਼ਾਂ ਬਾਰੇ ਤੁਸੀਂ ਪਹਿਲਾਂ ਪਤਾ ਕਰਨਾ। ਸਿਰਫ ਪੈਸੇ ਨੂੰ ਦੇਖ ਕੇ ਕੰਮ ਨਹੀਂ ਬਦਲਣਾ ਵੀ ਯਾਰ ਮੈਂ ਇੱਥੇ ਹਜ਼ਾਰ ਰੁਪਏ ਲੈਂਦਾ, ਉਹ ਕਹਿੰਦਾ ਵੀ ਆ ਜਾ ਪੰਦਰਾਂ ਸੌ ਯੂਰੋ ਇੱਥੇ ਮਿਲੂਗਾ ਤੈਨੂੰ, ਚਲੇ ਜਾਓ। ਜਿਹੜਾ ਸਕੂਨ ਤੁਹਾਨੂੰ ਇੱਥੇ ਹਜ਼ਾਰ 'ਚ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਖੋਹਿਆ ਜਾਣਾ। ਭੱਜ ਦੌੜ ਹੁੰਦੀ ਆ, ਸਵੇਰੇ ਜਲਦੀ ਉੱਠਣਾ, ਰੋਟੀ ਪਾਣੀ ਨਾਲ ਟਾਈਮ ਸਿਰ ਖਾਣਾ ਪੀਣਾ, ਸਾਰਾ ਕੁਝ ਹਿੱਲ, ਬੰਦੇ ਦਾ ਸਿਸਟਮ ਹਿੱਲ ਜਾਂਦਾ। ਇਸ ਕਰਕੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਨੋਟ ਕਰਨ ਵਾਲੀਆਂ ਨੇ, ਆਪਾਂ ਰੱਖਣੀਆਂ ਨੇ ਕੋਲ। ਅਤੇ ਜਿਹੜਾ ਮੇਨ ਮੁੱਦਾ ਹੈ ਉਹ ਜਿਵੇਂ ਆਪਾਂ ਕਹਿ ਦਈਏ ਅਜੀਲ ਕਿਸੇ ਨੇ ਕਰਾ ਲਈ ਤਾਂ ਉਹ ਬੰਦਾ ਪੱਕਾ ਹੀ ਹੈ ਇੱਥੇ, ਉਹਦਾ ਹਜੇ ਕੋਈ ਬੰਦੇ ਦਾ ਡਾਕੂਮੈਂਟ ਨਹੀਂ ਹੈ, ਸਿਰਫ ਲੀਗਲ ਤੌਰ 'ਤੇ ਆਪਾਂ ਇੱਥੇ ਕੰਮ ਕਰ ਸਕਦੇ ਹਾਂ, ਘੁੰਮ ਸਕਦੇ ਹਾਂ। ਪਰ ਪਾਸਪੋਰਟ ਅਗਰ ਬੰਦੇ ਨੇ ਲੈਣਾ ਹੋਵੇ ਤਾਂ ਉਹਦੇ ਜਿਹੜੇ ਦਿਨ ਨੇ ਉਹ ਸ਼ੁਰੂ ਹੁੰਦੇ ਨੇ ਜਦੋਂ ਬੰਦਾ ਇੱਥੇ ਲੀਗਲ ਤੌਰ 'ਤੇ ਘਰ ਦੇ ਵਿੱਚ ਰਹਿਣਾ ਸ਼ੁਰੂ ਹੋ ਜਾਂਦਾ, ਟੈਕਸ ਪੇ ਕਰਨ ਲੱਗ ਜਾਂਦਾ, ਹਰ ਇੱਕ ਚੀਜ਼ ਦਾ ਕਿਰਾਇਆ ਤਾਰਦਾ, ਹਰ ਇੱਕ ਚੀਜ਼ ਦਾ ਜਿਹੜਾ ਬਿੱਲ ਹੈ ਉਹ ਟਾਈਮਾਂ ਸਿਰ ਦਿੰਦਾ, ਅਤੇ ਉਹ ਬੰਦਾ ਲੀਗਲ ਤੌਰ 'ਤੇ ਪੇਪਰਾਂ ਦੇ ਵਿੱਚ ਆ ਜਾਂਦਾ। ਤਾਂ ਫਿਰ ਉਹਨੂੰ ਕਿਤੇ ਜਾ ਕੇ ਪੰਜ ਸਾਲ ਬਾਅਦ, ਦਸ ਸਾਲ ਬਾਅਦ ਪਾਸਪੋਰਟ ਅਪਲਾਈ ਕਰ ਸਕਦਾ ਅਤੇ ਮਿਲ ਸਕਦਾ। ਅਤੇ ਬਾਕੀ ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਤਾਂ ਇੱਦਾਂ ਦੀਆਂ ਗੱਲਾਂ ਬਹੁਤ ਪਤਾ ਨੇ। ਹੁਣ ਮੈਨੂੰ, ਮੈਂ ਨਵਾਂ, ਸਾਲ ਦੋ ਸਾਲ ਹੋਏ ਨੇ, ਆਪਾਂ ਨੂੰ ਇਹ ਗੱਲਾਂ ਪਤਾ ਲੱਗਦੀਆਂ, ਆਪਾਂ ਇਸ YouTube ਦੇ ਉੱਤੇ ਸ਼ੇਅਰ ਕਰ ਦਿੰਦੇ ਹਾਂ। ਕਿਉਂਕਿ ਮੇਰਾ ਇੱਕ ਪੇਜ ਹੈ ਇੰਸਟਾਗ੍ਰਾਮ, ਇੰਸਟਾ 'ਤੇ ਮੈਂ ਚੀਜ਼ਾਂ ਪਾਉਣਾ ਪਿਆਰ ਮੁਹੱਬਤ ਵਾਲੀਆਂ ਅਤੇ ਬੋਲ ਕੇ ਪਾਈ ਦੀਆਂ ਨੇ ਆਪਾਂ, ਅਤੇ ਉਹਦੇ 'ਤੇ ਕਾਫੀ ਵਿਊ ਨੇ। ਮੈਨੂੰ ਹੋ ਗਏ ਪੰਜ ਛੇ ਸਾਲ ਉਹਨੂੰ ਵਰਤਦੇ ਨੂੰ, ਪਹਿਲਾਂ ਫੇਸਬੁੱਕ ਸੀਗੀ, ਫਿਰ ਇੰਸਟਾ ਕਰ ਲਿਆ ਆਪਾਂ ਨੇ, ਅਤੇ ਉਹਦੇ ਜਿਹੜੇ ਵਿਊ ਨੇ ਜ਼ਿਆਦਾ ਵਧੀਆ ਇਸ ਟਾਈਮ ਜਾ ਰਹੇ ਨੇ। ਅਤੇ ਉਦੋਂ ਮੈਂ ਬੋਲਦਾ ਬੋਲਦਾ ਮੈਨੂੰ ਵਧੀਆ ਲੱਗਦਾ ਹੈ ਨਾ ਬੋਲ ਕੇ ਵੀਡੀਓ ਪਾਉਣੀ। ਅਤੇ ਫਿਰ ਮੈਂ ਇੱਥੇ ਆਇਆ ਜਦੋਂ, ਫਿਰ ਮੈਂ ਸੋਚਿਆ ਵੀ ਆਪਣਾ ਇੱਕ YouTube ਦਾ ਚੈਨਲ ਬਣਾ ਕੇ ਨਿੱਕੇ ਨਿੱਕੇ ਗੱਲਾਂ ਸ਼ੇਅਰ ਕਰਦਿਆ ਕਰੀਏ। ਪੇਪਰਾਂ ਦੇ ਬਾਰੇ, ਡਾਕੂਮੈਂਟ ਬਾਰੇ ਤਾਂ ਬਹੁਤ ਲੋਕ ਗੱਲਾਂ ਕਰਦੇ ਆ, ਪਰ ਨੋਰਮਲ ਛੋਟੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਇਹ ਆਪਾਂ ਪੰਜ ਛੇ ਮਿੰਟ ਦੀ ਵੀਡੀਓ ਬਣਾ ਕੇ ਪਾ ਸਕਦੇ ਹਾਂ। ਸਿਰਫ ਨਵੇਂ ਬੰਦੇ ਸੁਣਨਗੇ, ਪੁਰਾਣਿਆਂ ਨੂੰ ਤਾਂ ਸਾਰਾ ਕੁਛ ਪਤਾ ਹੀ ਹੈ। ਹਾਂ, ਮੇਰੀਆਂ ਗੱਲਾਂ ਵਿੱਚੋਂ ਪੁਰਾਣੇ ਬੰਦੇ ਨੁਕਸ ਕੱਢ ਦੇਣਗੇ ਬਾਈ ਇੱਥੇ ਗਲਤ ਆ ਤੂੰ, ਹੋ ਸਕਦਾ ਵੀ ਆਪਾਂ ਉਹ ਚੀਜ਼ ਦੀ ਸੋਰੀ ਕਹਾਂਗੇ ਵੀ ਹਾਂ ਯਾਰ ਗਲਤ ਹੋਵਾਂਗੇ, ਤੁਸੀਂ ਕੋਈ ਕਮੈਂਟ 'ਚ ਦੱਸ ਦਿਓ ਵੀ ਆਹ ਬਾਈ ਤੂੰ ਗੱਲ ਗਲਤ ਕਹਿਤੀ, ਇੱਥੇ ਆਹ ਗੱਲ ਹੈ। ਆਪਾਂ ਉਹ ਚੀਜ਼ ਨੂੰ ਸੋਰੀ ਫੀਲ ਕਰਕੇ ਦੁਬਾਰੇ ਵੀਡੀਓ ਇੱਕ ਛੋਟੀ ਜਿਹੀ ਫੇਰ ਪਾ ਦਾਂਗੇ ਬਣਾ ਕੇ ਵੀ ਆਹ ਗੱਲ ਇੱਦਾਂ ਸੀਗੀ ਭਾਈ।
ਅੱਛਾ, ਤੇ ਉਹ ਪੇਜ ਦੇ ਉੱਤੇ ਆਪਾਂ ਵੀਡੀਓ ਪਾਉਂਦੇ ਆ ਪਿਆਰ ਮੁਹੱਬਤ ਵਾਲੀਆਂ, ਤੇ ਉੱਥੋਂ ਦੇਖ ਦੇਖਦੇ ਹੋਏ ਆਪਾਂ ਨੇ YouTube ਤੇ ਪੇਜ ਸ਼ੁਰੂ ਕੀਤਾ। ਇੱਥੇ ਆਪਾਂ ਵੀਡੀਓ ਪਾਉਂਦੇ ਆ ਇਟਲੀ ਬਾਰੇ, ਛੋਟੇ ਛੋਟੇ ਕੰਮਾਂ ਦੀਆਂ, ਤਨਖਾਹਾਂ ਦੀਆਂ ਗੱਲਾਂ ਪਤਾ ਲੱਗਦੀਆਂ, ਆਪਾਂ ਵੈਸੇ ਪਾ ਦਿੰਦੇ ਚੱਕ ਕੇ। ਤੇ ਮੈਂ ਪਹਿਲਾਂ ਕਹਿੰਦਾ ਨਹੀਂ ਹੁੰਦਾ ਸੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ, ਤੁਸੀਂ ਹੁਣ ਕਰ ਸਕਦੇ ਹੋ, ਕਿਉਂਕਿ ਇਹਦਾ ਨੋਟੀਫਿਕੇਸ਼ਨ ਜਦੋਂ ਮੈਂ ਵੀਡੀਓ ਪਾਈ, ਹੋ ਸਕਦਾ ਤੁਹਾਡੇ ਨਾਲ ਉਹ ਗੱਲ ਜਿਹੜੀ ਬੀਤੀ ਹੋਵੇ ਜਾਂ ਤੁਹਾਡੇ ਨਾਲ ਹੋ ਰਹੀ ਹੋਵੇ, ਉੱਦਾਂ ਦੀ ਗੱਲ ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਆ ਜਿਹੜੀ ਲਿਖੀ ਆ ਜਾਵੇ, ਤਾਂ ਤੁਸੀਂ ਕਰ ਵੀ ਸਕਦੇ ਹੋ। ਨਹੀਂ ਵੀ ਸਬਸਕ੍ਰਾਈਬ ਕਰਨਾ, ਤੁਸੀਂ ਵੈਸੇ ਸੁਣ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਆਪਾਂ ਨੇ ਕਿਹੜਾ ਇੱਥੇ ਗਾਹਾਂ ਬਹੁਤ ਵੱਡਾ ਹੈਗਾ ਪੇਜ ਦੂਜਾ ਚੋਟੀ ਦਾ ਪ੍ਰੋਫੈਸ਼ਨਲ, ਤੇ ਛੋਟੇ ਛੋਟੀਆਂ ਗੱਲਾਂ ਪਾਉਂਦੇ ਰਹਿੰਦੇ ਆ, ਪਾਪੂ ਦੇ ਦੀਆਂ ਨੇ ਬਸ ਸੁਣ ਸੁਣ ਕੇ ਇੱਧਰ ਉੱਧਰੋਂ। ਤੇ ਬਾਕੀ ਤੁਸੀਂ ਸੁਣ ਸਕਦੇ ਹੋ ਤੇ ਸਬਸਕ੍ਰਾਈਬ ਅਗਰ ਮਨ ਆ ਤੁਹਾਡਾ ਕਰ ਸਕਦੇ ਹੋ, ਜਿਹੜੇ ਵੀ ਬੰਦੇ ਇਸ ਟਾਈਮ ਸੁਣ ਰਹੇ ਹੋ ਮੈਨੂੰ। ਤੇ ਬਾਕੀ ਤੁਹਾਡਾ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਕੋਈ ਹੋਰ ਨਵੀਂ ਗੱਲ ਸੁਣ ਕੇ ਕਿਤੋਂ ਲਿਆ ਕੇ ਉਹ ਆਪਾਂ ਪੇਸ਼ ਕਰਾਂਗੇ ਤੇ ਇੱਥੇ ਆਪਾਂ ਪਾ ਦਿਆਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਸ਼ਾਰਟਸ ਪਾਉਂਦੇ ਰਹਿੰਦੇ ਆ, ਖਾਣਾ ਪਾਣੀ ਬਣਾਉਂਦੇ ਰਹਿੰਦੇ ਹਾਂ ਆਪਾਂ, ਉਹ ਚੈੱਕ ਕਰੀ ਜਾਇਆ ਕਰੋ।